ਨਹੀਂ ਕਰ ਰਿਹਾ ਆਪਾਂ।
ਹੈਂ?
ਹੋ ਗਿਆ ਦਾ ਕੰਮ।
ਨਹੀਂ, ਇਹਦੀ ਸਕਰੀਨ ਹੀ ਖਰਾਬ ਹੋ ਗਈ ਲੱਗਦਾ।
ਹੂੰ।
ਟੈਚੀ ਭਾਰੇ ਆ।
ਨਹੀਂ ਨਹੀਂ, ਇਸ ਤਰ੍ਹਾਂ ਹਿਲਦੀ ਨਹੀਂ ਹੁੰਦੀ, ਇੱਕੋ ਵਾਰੀ ਆਉਂਦਾ ਅੱਗੇ ਇੱਕੋ ਵਾਰੀ ਆਉਂਦਾ।
ਆਹੋ, ਹਿਲਦੀ ਨਹੀਂ ਹੁੰਦੀ ਅੱਗੇ।
ਆਹੋ ਅੱਗੇ।
ਹਾਂ।
ਇਹਦਾ ਹੋ ਗਿਆ ਕੰਮ ਹੋ ਗਿਆ।
ਉਹ ਤਾਂ ਮੈਂ ਠੀਕ ਕਰਾ ਲਿਆਉਂਗਾ ਤੇ ਤੁਸੀਂ ਐਂ ਕਰੋ ਵੀ ਇਹਨੂੰ ਇੱਕ ਵਾਰੀ ਵੇਟ ਉਧਰ।
ਠੀਕ ਹੋ ਕਰਾ। ਟੈਚੀ ਮੇਰੇ ਬਿਲਕੁਲ ਸਹੀ ਆ।
ਹੈਂ?
ਟੈਚੀ ਬਿਲਕੁਲ ਸਹੀ ਆ, ਟੈਚੀ।
ਟੈਚੀਆਂ ਦਾ ਵੀਰ
ਨਹੀਂ ਤੇ
ਨਾਲੇ ਹੁਣ ਉਹਨੇ ਕਿਹੜਾ ਸਮਾਨ ਕੱਢਣਾ ਵਾ।
ਜੀ ਇਹ ਆ ਵੀ ਉਹਨਾਂ 'ਚ ਉਹਨਾਂ ਕੀ ਸਮਾਨ ਪੈਂਦਾ ਵਾ ਜਿੰਨਾ ਕੋ
ਜਨਮ
ਹਾਂਜੀ ਹਾਂ।
ਲਿਖਿਆ ਹੁੰਦਾ ਵਾ, ਕਿਉਂਕਿ ਉਹ ਟੈਚੀ
ਇਹ ਨੁਕਸ ਪੈ ਗਿਆ।
ਕਿੰਨਾ ਭਾਅ ਵਾ?
ਨੇ ਤੇ ਟੈਚੀ ਨੇ
ਦੋ ਤੇਈ
ਮੈਨੂੰ ਲੱਗਦਾ ਕੱਟੀ
ਘੱਟ ਹੀ ਆ,
ਤੇਈ
ਨਹੀਂ ਤੁਸੀਂ
ਸਾਰਾ
ਕਿਲੋ
ਤੋਲੀ ਗਏ ਜੇ।
ਤੇ ਵੱਧ ਆਪਣਾ।
ਇੱਕ ਅੱਠ ਕਿਲੋ ਦਾ ਜੀ।
ਹਾਂ, ਇਹ ਬੜੀ ਵਾਰ ਨੋਟ ਕੀਤਾ, ਇਹਨਾਂ 'ਚ ਕੋਈ ਏਡਾ ਵੱਧ ਘੱਟ ਨਹੀਂ ਪੈਂਦਾ।
ਇਹਨਾਂ 'ਚ ਨਹੀਂ ਵੱਧ ਪੈਂਦਾ ਸਮਾਨ ਇਹਦਾ, ਜੇ ਤੁੰਨ ਕੇ ਪੈ ਗਿਆ ਸਮਝ ਲਓ ਵੱਧ।
ਹਾਂ।
ਇਹਨਾਂ ਦੀ ਜਿੰਨੀ ਕੁ ਕਪੈਸਿਟੀ ਉਹਨਾਂ ਦਿੱਤੀ ਹੁੰਦੀ ਉਹਨਾਂ ਨੇ।
ਤੇ ਉੱਥੇ ਜਾ ਕੇ ਮਿਲਣਗੇ।
ਉੱਥੇ ਜਾ ਕੇ ਫਰੰਟ।
ਇਹ ਵੱਧ ਹੀ ਦੱਸਣ ਡਿਆ ਆ ਵੇਟ ਸਗੋਂ ਕ- ਨਹੀਂ ਨਹੀਂ, ਇਹ ਉਹਨਾਂ ਦੀ ਜੇ ਹੋਇਆ ਤੇ ਘੱਟ ਹੀ ਹੋਣਾ ਏ, ਇਹ ਵੱਧ ਦੱਸਣ ਡਿਆ ਨਾ ਵੇਟ।
ਨਹੀਂ, ਇਹ ਗਲਤ ਗਲਤ ਹੋ ਗਿਆ ਇਹ। ਘੱਟ ਨਹੀਂ ਆ।
ਨਹੀਂ, ਘੱਟ ਘੱਟ ਦੱਸਦਾ।
ਉਹਦੇ 'ਚ ਇਹ ਕੀ ਕਰਨ ਦਿਆ ਹੁਣ, ਇਹ ਵੱਧ ਘੱਟ ਦੱਸਣ ਦਿਆ। ਉਹਨਾਂ 'ਚ ਮੈਂ ਚਾਰ ਚਾਰ ਟੈਚੀ ਤੋਲੇ, ਸੇਮ weight ਦੱਸਦਾ ਸੀ।
ਹਾਂ, ਉਹ ਸੇਮ ਵੇਟ ਆਉਂਦਾ ਸੀ ਉਦੋਂ ਵੇਟ ਹਨਾ।
ਜਿੰਨਾ ਇੱਕ ਪੁਆਇੰਟ ਦਾ ਵੀ ਫਰਕ ਨਹੀਂ ਪੈਂਦਾ।